ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Brar family vlog ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਪੰਜਾਬ ਯੂਨੀਵਰਸਿਟੀ ਬਾਰੇ। ਪੰਜਾਬ ਯੂਨੀਵਰਸਿਟੀ ਵਿੱਚ ਤੁਸੀਂ ਖੁਦ ਵੀ ਪੜ੍ਹ ਕੇ ਆਏ ਹੋਵੋਗੇ, ਤੁਹਾਡੇ ਬੱਚੇ ਵੀ ਪੜ੍ਹੇ ਹੋਣਗੇ। ਪੰਜਾਬ ਯੂਨੀਵਰਸਿਟੀ ਬਾਰੇ ਨੋਟਿਸ ਜਿਹੜਾ ਹੈਗਾ ਵੀ ਰੱਦ ਕਰ ਦਿੱਤਾ ਗਿਆ। ਇਹ ਨੋਟਿਸ ਕੋਈ ਵੀ ਰੱਦ ਨਹੀਂ ਕੀਤਾ ਗਿਆ, ਇਹ ਕਹਿ ਕੇ ਸਗੋਂ ਤੁਹਾਡੇ ਵਿੱਚ ਭਰਮ ਪੈਦਾ ਕਰ ਦਿੱਤਾ ਗਿਆ। ਸੁਣੋ ਇਸ ਵੀਡੀਓ ਦੇ ਵਿੱਚ ਅਸਲੀ ਸੱਚ ਕੀ ਆ, ਅਸਲੀ ਵੀਡੀਓ ਕੀ ਆ। ਇਹ ਅਫਵਾਹ ਫੈਲਾ ਦਿੱਤੀ ਗਈ ਹੈ ਕਿ ਵੀ ਨੋਟਿਸ ਰੱਦ ਕਰ ਦਿੱਤੇ ਗਏ ਆ। ਸੁਣੋ ਜੀ।
ਕੀਤੀ ਆ। ਅਸਲ ਦੇ ਵਿੱਚ ਕੋਈ ਨੋਟੀਫਿਕੇਸ਼ਨ ਰੱਦ ਨਹੀਂ ਕੀਤਾ ਗਿਆ, ਸਗੋਂ ਉਹਨੂੰ ਵਾਪਸ ਲੈਣ ਦਾ ਭਰਮ ਪੈਦਾ ਕੀਤਾ ਗਿਆ। ਕੇਂਦਰ ਸਰਕਾਰ ਨੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਨੰਬਰ ਅਠਤਾਲੀ ਸੌ ਸਤਾਹਠ ਈ ਨੂੰ ਰੱਦ ਕੀਤਾ ਤੇ ਤੁਰੰਤ ਇੱਕ ਨਵਾਂ ਨੋਟੀਫਿਕੇਸ਼ਨ ਅਠਤਾਲੀ ਸੌ ਅਠਤਾਲੀ ਈ ਜਾਰੀ ਕਰ ਦਿੱਤਾ। ਇਸ ਨਵੇਂ ਨੋਟੀਫਿਕੇਸ਼ਨ ਦੇ ਵਿੱਚ ਸਿਰਫ ਇੰਨਾ ਬਦਲਾਅ ਕੀਤਾ ਗਿਆ ਕਿ ਨਵੇਂ ਸੈਨੇਟ ਢਾਂਚੇ ਦੀ ਚੋਣ ਜੋ ਪਹਿਲਾਂ ਤੁਰੰਤ ਪ੍ਰਭਾਵੀ ਹੋਣੀ ਸੀ, ਹੁਣ ਕੇਂਦਰ ਦੇ ਅਗਲੇ ਆਦੇਸ਼ ਤੱਕ ਟਾਲੀ ਗਈ ਹੈ। ਯੂਨੀਅਨ ਨੇ ਇਹ ਗੱਲ ਕਹੀ ਹੈ ਕਿ ਇਹਦਾ ਮਤਲਬ ਇਹ ਆ ਕਿ ਨਵੀਂ ਸੈਨੇਟ ਦਾ ਰੂਪ ਬਰਕਰਾਰ ਹੈ, ਸਿਰਫ ਇਹਨੂੰ ਲਾਗੂ ਕਰਨ ਦੀ ਤਰੀਕ ਅੱਗੇ ਪਾਈ ਗਈ ਹੈ। ਸਰਕਾਰ ਨੇ ਆਪਣਾ ਫੈਸਲਾ ਵਾਪਸ ਨਹੀਂ ਲਿਆ, ਸਿਰਫ ਲੋਕਾਂ ਦੇ ਵਿੱਚ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਪੰਜਾਬੀ ਤੁਹਾਡੇ ਸ਼ੱਕੀ ਰਵੱਈਏ ਤੋਂ ਭਲੀ ਭਾਂਤ ਵਾਕਫ ਨੇ। ਉਹ ਇਸ ਮੁੱਦੇ ਦੇ ਉੱਤੇ ਸ਼ਬਦਾਂ ਦੀ ਹੇਰਾਫੇਰੀ ਵਾਲੇ ਪੱਤਰਾਂ ਨਾਲ ਸੰਘਰਸ਼ ਨੂੰ ਨਹੀਂ ਟਾਲਣਗੇ ਤੇ ਨਾ ਹੀ ਉਹ ਭਟਕਣਗੇ, ਤੇ ਜਦੋਂ ਤੱਕ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਆਦੇਸ਼ ਪੂਰੀ ਤਰ੍ਹਾਂ ਵਾਪਸ ਨਹੀਂ ਲਏ ਜਾਂਦੇ, ਉਦੋਂ ਤੱਕ ਚੈਨ ਨਾਲ ਨਹੀਂ ਬੈਠਣਗੇ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਇਸ ਧੋਖੇ ਨੂੰ ਸਪਸ਼ਟ ਰੂਪ ਦੇ ਵਿੱਚ ਖਾਰਜ ਕਰਦਾ ਤੇ ਪੁਸ਼ਟੀ ਕਰਦਾ ਕਿ ਦਸ ਨਵੰਬਰ ਨੂੰ ਵੱਡੇ ਪੱਧਰ ਦੇ ਉੱਤੇ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਸੰਘਰਸ਼ ਸ਼ਕਤੀ, ਏਕਤਾ ਤੇ ਦ੍ਰਿੜ ਸੰਕਲਪ ਦੇ ਨਾਲ ਜਾਰੀ ਰਹੇਗਾ। ਆਮ ਆਦਮੀ ਪਾਰਟੀ ਤੋਂ ਇਲਾਵਾ ਕੁਝ ਹੋਰ ਸਿਆਸੀ ਧਿਰਾਂ ਦੇ ਵੱਲੋਂ ਵੀ ਵਿਦਿਆਰਥੀਆਂ ਦੇ ਨਾਲ ਖੜਨ
ਉਸ ਤੋਂ ਬਾਅਦ ਸਾਡੀ ਜੋ ਸਾਡੀ ਯੂਨੀਵਰਸਿਟੀ ਦੀ ਜਿਹੜੀ ਡੈਮੋਕ੍ਰੇਸੀ ਹੈ, ਇਹਨੂੰ ਖਤਮ ਕਰਨ ਤੇ ਇੱਕ ਪ੍ਰੋਸੈਸ ਲੱਗਾ ਹੋਇਆ ਹੈ। ਇੱਕ ਸਾਲ ਤੋਂ ਯੂਨੀਵਰਸਿਟੀ ਵਿੱਚ ਸੈਨੇਟ ਨਹੀਂ ਹੈ। ਸੈਨੇਟ ਦੇ ਨਾ ਹੁੰਦਿਆਂ ਇਲੀਗਲ ਤਰੀਕੇ ਨਾਲ ਪੰਜਾਬ ਪੰਜਾਬ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਇੱਕ ਐਫੀਡੇਵਿਟ ਲੈ ਕੇ ਆਈ ਹੈ। ਹੁਣ ਐਫੀਡੇਵਿਟ ਦੇ ਉੱਤੇ ਪ੍ਰੋਟੈਸਟ ਚੱਲ ਰਿਹਾ ਸੀ। ਉਸ ਤੋਂ ਬਾਅਦ ਸਾਡੀ ਜੋ ਸੈਨੇਟ ਹੈ ਯੂਨੀਵਰਸਿਟੀ ਦੀ, ਉਹਨੂੰ ਡਿਸੋਲਵ ਕਰ ਦਿੱਤਾ ਗਿਆ ਹੈ। ਜੋ ਸੈਨੇਟ ਦੀ ਰਿਪਰੈਜ਼ੈਂਟੇਸ਼ਨ ਵਧਾਉਣ ਦੀ ਬਜਾਏ ਯੂਨੀਵਰਸਿਟੀ ਨੇ ਰਿਪਰੈਜ਼ੈਂਟੇਸ਼ਨ ਘੱਟ ਕਰ ਦਿੱਤੀ ਗਈ ਹੈ। ਸਟੂਡੈਂਟਸ ਦਾ ਕੋਈ ਸੇ ਨਹੀਂ ਰਹਿ ਗਿਆ ਉਸ ਸੈਨੇਟ ਵਿੱਚ। ਹੁਣ ਸਟੂਡੈਂਟਸ ਇੱਥੇ ਆਉਂਦੇ ਨੇ ਪੰਜਾਬ ਯੂਨੀਵਰਸਿਟੀ ਵਿੱਚ, ਫੀਸ ਜਿਹੜੀ ਆ ਬਾਕੀ ਜਿਹੜੀ ਯੂਨੀਵਰਸਿਟੀਜ਼ ਤੋਂ ਘੱਟ ਹੈ, ਇਸ ਕਰਕੇ ਸਟੂਡੈਂਟਸ ਇੱਥੇ ਆਉਂਦੇ ਨੇ। ਉਹਨਾਂ ਨੂੰ ਪਲੇਸਮੈਂਟ ਨਹੀਂ ਦਿੱਤੀ ਜਾ ਰਹੀ, ਉਹਨਾਂ ਤੋਂ ਐਫੀਡੇਵਿਟ ਸਾਈਨ ਕਰਵਾਏ ਜਾ ਰਹੇ ਆ, ਫੀਸ ਹਾਈਕ ਲਗਾਤਾਰ ਹੋ ਰਹੀ ਹੈ। ਇਸ ਕਰਕੇ ਸੈਨੇਟ ਨਾ ਹੋਣਾ ਇਸ ਚੀਜ਼ ਵੱਲ ਸੰਕੇਤ ਹੈ ਕਿ ਗਾਂਹ ਚੀਜ਼ਾਂ ਵਧਣਗੀਆਂ, ਨਾ ਕਿ ਘਟਣਗੀਆਂ। ਯੂਨੀਵਰਸਿਟੀ ਉੱਤੇ ਇੰਨੀ ਬੇਸ਼ਰਮੀ ਦਾ ਪ੍ਰੈਸ਼ਰ ਹੈ ਕਿ ਤੁਸੀਂ ਸਟੂਡੈਂਟਸ ਦਾ ਹੱਲ ਕਰਨ ਦੀ ਬਜਾਏ ਤੁਸੀਂ ਜਿਹੜਾ ਪ੍ਰੋਟੈਸਟਿੰਗ ਸਟੂਡੈਂਟਸ ਹੈ, ਉਹਨਾਂ ਨੂੰ ਆ ਕੇ ਕਹਿ ਰਹੇ ਹੋ ਕਿ ਕਿਸੇ ਤਰੀਕੇ ਦਾ ਕੰਪਰੋਮਾਈਜ਼ ਕਰ ਲਓ।
ਜਦ ਐਫੀਡੈਵਿਟ ਦੀ ਗੱਲ ਆਉਂਦੀ ਹੈ ਤੇ ਕਹਿ ਦਿੰਦੇ ਆ ਕਿ ਇਹ ਜਿਹੜਾ ਮਸਲਾ ਹੈ ਸਟੂਡੈਂਟਸ ਦਾ ਪਪੂਲੈਰਿਟੀ ਚਾਹੁੰਦੇ ਨੇ, ਮਤਲਬ ਤੁਸੀਂ ਹਰ ਤਰੀਕੇ ਨਾਲ ਪੱਲਾ ਝਾੜਦੇ ਪਏ ਹੋ, ਸਟੂਡੈਂਟਸ ਕ੍ਰਿਮੀਨਲ ਮਾਈਂਡਡ ਨੇ। ਤੁਸੀਂ ਦੇਖ ਰਿਹਾ ਵੀ ਇਹਨਾਂ ਦੀ ਬਹੁਤ ਹਿੰਮਤ ਵਧੀ ਪਈ ਹੈ। ਇੱਥੇ ਤੁਸੀਂ ਦੇਖੋਗੇ ਕਿ ਕਿਸ ਆਈਡੀਓਲੋਜੀ ਦੇ ਨਾਲ ਰਿਲੇਟਡ ਸਟੂਡੈਂਟਸ ਗੱਲ ਵੀ ਕਰ ਰਹੇ ਆ ਤੇ ਸਿੱਧਾ ਸਿੱਧਾ ਦੇਖ ਰਿਹਾ ਵੀ ਸੈਂਟਰ ਦੀ ਸਰਕਾਰ ਦਾ ਇੱਥੇ ਪੂਰਾ ਜ਼ੋਰ ਚੱਲ ਰਿਹਾ। ਪੁਲਿਸ ਦੀ ਹੈਲਪ ਨਾਲ ਸਟੂਡੈਂਟਸ ਨੂੰ ਕਿਹਾ ਜਾ ਰਿਹਾ ਕਿ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੁਹਾਨੂੰ ਇੱਥੇ ਚੱਕ ਦੇਵਾਂਗੇ, ਵੀ ਤੁਸੀਂ ਸਾਨੂੰ ਰੋਕ ਨਹੀਂ ਸਕਦੇ। ਨੈਗੋਸੀਏਸ਼ਨ ਯੂਨੀਵਰਸਿਟੀ ਅਥਾਰਟੀ ਨੂੰ ਸਟੂਡੈਂਟਸ ਨਾਲ ਕਰਨੀ ਚਾਹੀਦੀ ਹੈ, ਸਾਡੇ ਨਾਲ ਨੈਗੋਸੀਏਸ਼ਨ ਇੱਥੇ ਆ ਕੇ ਪੁਲਿਸ ਕਰ ਰਹੀ ਆ। ਇਸ ਤੋਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਤਾਨਾਸ਼ਾਹੀ ਰਵੱਈਆ ਕਿਸ ਤਰੀਕੇ ਦਾ ਹੈ।
ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦਿੱਤੀ ਹੈ ਤੁਹਾਨੂੰ ਪੰਜਾਬ ਯੂਨੀਵਰਸਿਟੀ ਬਾਰੇ। ਠੀਕ ਹੈ ਜੀ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।